ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬੱਕਰੀ ਪਾਲਣ ਬਾਰੇ ਅੱਜ ਆਪਣੀ ਦੂਜੀ ਵੀਡੀਓ ਹੈ ਜੀ। ਪਿਛਲੀ ਵੀਡੀਓ 'ਚ ਆਪਾਂ ਗੱਲ ਕੀਤੀ ਸੀ ਕੁਝ ਜਨਰਲ ਗੱਲਾਂ, ਅੱਜ ਆਪਾਂ ਕੁਝ ਖਾਸ ਗੱਲਾਂ ਕਰਾਂਗੇ। ਸੂਣ ਵਾਲੇ, ਸੂਣ ਦੇ ਨੇੜੇ ਜਿਹੜੇ ਬੱਕਰੀਆਂ ਲੱਗੀਆਂ ਵੀ ਹੈ ਤੇ ਤਾਜ਼ੀ ਸੂਈਆਂ ਬੱਕਰੀਆਂ, ਇਹਨਾਂ ਬਾਰੇ ਗੱਲ ਕਰਾਂਗੇ। ਦੇਖੋ, ਬੱਕਰੀ ਪਾਲਣ ਦਾ ਨਾ ਧੰਦਾ ਇਸ ਵੇਲੇ ਜੋਰਾਂ ਸ਼ੋਰਾਂ ਤੇ ਹੈ ਪੂਰਾ। ਮਤਲਬ ਕਿ ਲੋਕਾਂ ਨੂੰ ਇਹ ਲੱਗਣ ਲੱਗ ਗਿਆ ਵੀ ਬਸ ਇਹ ਚੋਂ ਪਤਾ ਨਹੀਂ ਬੱਕਰੀਆਂ ਪਾਲੀਆਂ ਤੇ ਇਦਾਂ ਹੀ ਪੈਸੇ ਪੂਸੇ ਬਣ ਜਾਣੇ ਆ। ਦਲਾਲ ਭੱਜੇ ਫਿਰਦੇ ਆਲੇ ਦੁਆਲੇ ਪੂਰਾ ਜੀ। ਸੋ ਅਸੀਂ ਪਸ਼ੂ ਪਾਲਣ ਵਿਭਾਗ ਵੱਲੋਂ ਸਭ ਨੂੰ ਇਹ ਕਹਿੰਦੇ ਆ ਵੀ ਵਿਗਿਆਨਕ ਚੀਜ਼ਾਂ ਸਿੱਖੋ, ਵਿਗਿਆਨਕ ਟ੍ਰੇਨਿੰਗ ਹੈ। ਮਹੀਨੇ 'ਚ ਦੋ ਵਾਰ ਅਸੀਂ ਪਸ਼ੂ ਪਾਲਣ ਵਿਭਾਗ ਵੱਲੋਂ ਟ੍ਰੇਨਿੰਗ ਕਰਾਉਣੇ ਹੈਗੇ। ਦੋ ਦਿਨ ਦੀ ਟ੍ਰੇਨਿੰਗ ਹੁੰਦੀ ਹੈ, ਬਿਲਕੁਲ ਮੁਫਤ ਹੈ। ਔਰ ਇਹੀ ਟ੍ਰੇਨਿੰਗ ਹੈ ਜਿਹਦੀ ਸਾਰਿਆਂ ਵਾਸਤੇ ਤੁਹਾਡੀ ਜਿਹੜੀ ਹੈਗੀ ਲੋਨ ਲੈਣ ਵਾਸਤੇ ਹਰ ਇੱਕ ਸਕੀਮ ਜਿਹੜੀ ਹੈਗੀ ਉਹ ਟ੍ਰੇਨਿੰਗ ਦੇ ਵਿੱਚ ਕਵਰ ਹੈ, ਬਿਲਕੁਲ ਮੁਫਤ ਹੈ ਟ੍ਰੇਨਿੰਗ ਇਹ। ਸੋ ਅੱਜ ਆਪਾਂ ਗੱਲ ਕਰਾਂਗੇ ਸੂਣ ਵਾਲੇ ਤੇ ਤਾਜ਼ੀਆਂ ਸੂਈਆਂ ਬੱਕਰੀਆਂ ਬਾਰੇ। ਦੇਖੋ, ਸੂਣ ਵਾਲੀ ਜਿਹੜੀ ਬੱਕਰੀ ਹੈ, ਪਹਿਲੀ ਗੱਲ ਬੱਕਰੀ ਦੇ ਸੂਣ ਦਾ ਸਮਾਂ ਹੁੰਦਾ ਤਕਰੀਬਨ ਪੰਜ ਮਹੀਨੇ ਤੇ ਪੰਜ ਦਿਨ, ਇੱਕ ਅੱਧਾ ਦਿਨ ਉੱਪਰ ਥੱਲੇ ਹੁੰਦਾ। ਤੁਸੀਂ ਜੇ ਡੇਟ ਲਿਖੀ ਹੋਵੇ ਇਦੋਂ ਫਰਕ ਨਹੀਂ ਪੈਂਦਾ ਹੈਗਾ। ਪੰਦਰਾਂ ਦਿਨ ਪਹਿਲਾਂ ਬੱਕਰੀ ਨੂੰ ਅੱਡ ਕਰਨਾ ਜ਼ਰੂਰੀ ਹੈ। ਬਹੁਤ ਹੀ ਵਿਗਿਆਨਕ ਨੁਸਖੇ ਮੈਂ ਤੁਹਾਨੂੰ ਦੱਸੂਗਾ। ਪੰਦਰਾਂ ਦਿਨ ਪਹਿਲਾਂ ਅੱਡ ਕਰਨਾ ਜ਼ਰੂਰੀ ਹੈ ਔਰ ਇਹ ਪੰਦਰਾਂ ਦਿਨ ਪਹਿਲਾਂ ਤੁਸੀਂ ਇਹ ਧਿਆਨ ਰੱਖਣਾ ਹੈ ਵੀ ਬੱਕਰੀ ਦੇ ਥਣਾਂ ਦੇ ਵਿੱਚ ਬਿਲਕੁਲ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ, ਇਹ ਚੈੱਕ ਕਰਨਾ ਸੀ। ਕਿਉਂਕਿ ਸੂਣ ਤੋਂ ਪੰਦਰਾਂ ਦਿਨ ਪਹਿਲਾਂ ਜਦੋਂ ਬੱਕਰੀ ਦੇ ਥਣਾਂ 'ਚ ਕੋਈ ਪ੍ਰੋਬਲਮ ਆਉਂਦੀ ਹੈ ਨਾ, ਫਿਰ ਉਹ ਬੱਕਰੀ ਥਣ ਨਹੀਂ ਇਕੱਲੇ ਜਾਂਦੇ, ਬੱਕਰੀ ਵੀ ਜਾਂਦੀ ਉਹਦੇ ਵਿੱਚ। ਇਹ ਧਿਆਨ ਰੱਖਣਾ, ਕੋਈ ਸੋਜ ਕੋਈ ਭਾਰੀਪਨ ਹੈ ਤਾਂ ਨਹੀਂ ਹੈ। ਦੂਜੀ ਗੱਲ, ਬੱਕਰੀ ਨੂੰ ਜਿਹੜੀ ਖੁਰਾਕ ਦੇਣੀ ਹੈ ਇਸ ਵੇਲੇ ਨਾ ਅਸੀਂ, ਉਹ ਖੁਰਾਕ ਦੇ ਵਿੱਚ ਅਸੀਂ ਇਹ ਯਕੀਨੀ ਬਣਾਉਣਾ ਹੈ ਵੀ ਦਸ ਤੋਂ ਪੰਦਰਾਂ ਗ੍ਰਾਮ ਜਿਹੜਾ ਹੈਗਾ ਵਧੀਆ ਕੁਆਲਿਟੀ ਦਾ ਮਿਨਰਲ ਮਿਕਸਚਰ, ਉਹਦੇ ਬਾਰੇ ਪਾਉਣ ਵਾਲੇ ਵਿਸ਼ਿਆਂ 'ਚ ਗੱਲ ਕਰਾਂਗੇ, ਉਹਨੂੰ ਜ਼ਰੂਰ ਮਿਲੇ। ਔਰ ਵਿਟਾਮਿਨ ਈ ਦਾ ਜਿਹੜਾ ਹੈਗਾ, ਵਿਟਾਮਿਨ ਈ ਦੇ ਟੀਕੇ ਆਉਂਦੇ ਆ ਬੜੇ ਵਧੀਆ ਬਾਜ਼ਾਰ ਦੇ ਵਿੱਚ, ਇੱਕ ਐਮ ਐਲ ਟੀਕਾ ਵਿਟਾਮਿਨ ਈ ਦਾ ਤਿੰਨ ਤਿੰਨ ਦਿਨ ਛੱਡ ਕੇ ਤੁਸੀਂ ਇਹ ਜ਼ਰੂਰ ਲਾ ਸਕਦੇ ਹੋ। ਬਹੁਤ ਸਾਰੀਆਂ ਬਿਮਾਰੀਆਂ ਤੋਂ ਤੁਹਾਡੀ ਬੱਕਰੀ ਬਚੀ ਰਹੂਗੀ। ਇੱਕ ਐਮ ਐਲ ਟੀਕਾ ਸੀ ਤਿੰਨ ਤਿੰਨ ਦਿਨਾਂ ਬਾਅਦ ਲਾ ਸਕਦੇ ਹੋ, ਮਤਲਬ ਕਿ ਇਹ ਚਾਰ ਪੰਜ ਦਿਨਾਂ 'ਚ ਤੁਸੀਂ ਚਾਰ ਪੰਜ ਵਾਰੀ ਇਹ ਇੱਕ ਇੱਕ ਐਮ ਐਲ ਟੀਕਾ ਲਾ ਸਕਦੇ ਹੋ। ਬਹੁਤ ਹੀ ਮੈਂ ਤੁਹਾਨੂੰ ਵਿਗਿਆਨਕ ਨੁਸਖੇ ਦੱਸੂੰਗਾ, ਕਿਉਂਕਿ ਲੋਕ ਧੂੜ ਬੜੀ ਕਰਦੇ ਆ, ਵਿਗਿਆਨ ਤੋਂ ਕੋਹਾਂ ਦੂਰ ਨੇ ਲੋਕ ਇਹ। ਅਗਲੀ ਗੱਲ, ਇਹ ਬੱਕਰੀ ਦੀ ਜਿਹੜੀ ਜਗ੍ਹਾ ਬਿਲਕੁਲ ਥੱਲੇ ਉਹ ਪੋਲੀ ਰਹਿਣੀ ਚਾਹੀਦੀ ਹੈ, ਸੁੱਕੀ ਰਹਿਣੀ ਚਾਹੀਦੀ ਹੈ, ਕੱਚੀ ਜਗ੍ਹਾ ਹੋਣੀ ਚਾਹੀਦੀ ਹੈ, ਪੋਲੀ ਰਹਿਣੀ ਚਾਹੀਦੀ ਹੈ। ਇਹ ਬੱਕਰੀ ਵਾਸਤੇ ਤੁਸੀਂ ਪੀਣ ਵਾਲਾ ਪਾਣੀ ਜਿਹੜਾ ਹੈਗਾ ਉਹ ਦਿਨ ਵੇਲੇ, ਖਾਸ ਕਰਕੇ ਗਰਮੀ ਕਾਫੀ ਅੱਜ ਕੱਲ੍ਹ, ਉਪਲਬਧ ਰਹਿਣਾ ਚਾਹੀਦਾ ਹੈਗਾ। ਰਾਤ ਵੇਲੇ ਹਾਲਾਂਕਿ ਪਾਣੀ ਦੀ ਇੰਨੀ ਜ਼ਰੂਰਤ ਨਹੀਂ, ਪਰ ਦਿਨ ਵੇਲੇ ਪਾਣੀ ਜ਼ਰੂਰ ਉਪਲਬਧ ਰਹਿਣਾ ਚਾਹੀਦਾ।
ਇਹ ਬੱਕਰੀਆਂ ਦੇ ਵਿੱਚ ਆਇਓਡੀਨ ਦੀ ਘਾਟ ਬਹੁਤ ਜ਼ਿਆਦਾ ਖਤਰਨਾਕ ਹੈ। ਸੋ ਅਸੀਂ ਕੀ ਕਰਨਾ ਹੈ, ਇੱਕ ਐਮ ਐਲ ਆਇਓਡੀਨ ਦਾ ਟੀਕਾ ਜਿਹੜਾ ਹੈਗਾ, ਕਿਉਂਕਿ ਬੱਚਿਆਂ ਦੇ ਵਿੱਚ ਤਾਜ਼ੇ ਸੂਏ ਜਿਹੜੇ ਜਦੋਂ ਬੱਕਰੀ ਬੱਚਾ ਦਿੰਦੀ ਹੈ, ਉਹ 'ਚ ਆਇਓਡੀਨ ਦੀ ਘਾਟ ਆਮ ਦੇਖੀ ਜਾਂਦੀ ਹੈ, ਗੋਇਟਰ ਅਸੀਂ ਕਹਿ ਦਿੰਦੇ ਹਾਂ, ਗਰਦਨ ਥੱਲੇ ਨਾ ਉਹ ਬਣੇ ਹੁੰਦੇ ਆ ਗਿੱਲੜ ਜੇ। ਸੋ ਇੱਕ ਐਮ ਐਲ ਜਿਹੜਾ ਆਇਓਡੀਨ ਦਾ ਟੀਕਾ ਹੈਗਾ ਉਹ ਤੁਸੀਂ ਲਾ ਸਕਦੇ ਹੋ। ਦੋ ਵਾਰੀ ਲਾ ਦਿਓ ਵਾਧੂ ਹੈ, ਤਿੰਨ ਵਾਰੀ ਲਾ ਦਿਓ ਤਾਂ ਬਹੁਤ ਹੀ ਜ਼ਿਆਦਾ ਵਧੀਆ, ਦੋ ਵਾਰੀ ਵੀ ਬਹੁਤ ਹੈ ਹਫ਼ਤੇ ਹਫ਼ਤੇ ਬਾਅਦ। ਇਹਦੇ ਵਿੱਚ ਕੀ ਹੁੰਦਾ ਹੈਗਾ ਵੀ ਇਹ ਬੱਕਰੀਆਂ ਵਾਸਤੇ ਜਿਹੜੇ ਲਘੂ ਤੱਤ ਤੁਸੀਂ ਦੇ ਰਹੇ ਹੋ, ਭਾਵੇਂ ਲਘੂ ਤੱਤਾਂ ਦਾ ਪਾਊਡਰ ਹੈ ਭਾਵੇਂ ਗੋਲੀਆਂ ਨੇ, ਚੈੱਕ ਕਰ ਲਓ ਚ ਆਇਓਡੀਨ ਹੈਗੀ ਜਾਂ ਨਹੀਂ ਹੈਗੀ। ਜੇ ਨਹੀਂ ਹੈਗੀ ਤਾਂ ਉਹ ਗੋਲੀਆਂ ਦਿਓ। ਬਹੁਤ ਸਾਰੀਆਂ ਗੋਲੀਆਂ ਆਉਂਦੀਆਂ ਬਾਜ਼ਾਰ ਦੇ ਵਿੱਚ, ਪਾਊਡਰ ਆਉਂਦੇ ਜਿਨ੍ਹਾਂ 'ਚ ਆਇਓਡੀਨ ਹੁੰਦੀ ਹੈ। ਆਇਓਡੀਨ ਦੀ ਘਾਟ ਬਹੁਤ ਹੀ ਖਤਰਨਾਕ ਹੈ ਇਹਦੇ ਵਿੱਚ। ਲੋਕ ਇਹਦੇ ਬਾਰੇ ਬਿਲਕੁਲ ਜਾਗਰੂਕ ਨਹੀਂ ਹੈਗੇ, ਸੋ ਗਲਤੀਆਂ ਕਰਦੇ ਰਹਿੰਦੇ ਆ। ਬਹੁਤ ਹੀ ਜ਼ਰੂਰੀ ਗੱਲ, ਜਦੋਂ ਬੱਕਰੀ ਦੇ ਸੂਣ ਦਾ ਸਮਾਂ ਆ ਗਿਆ, ਤੁਹਾਨੂੰ ਪਤਾ ਲੱਗ ਗਿਆ ਹੁਣ ਇੱਕ ਦਿਨ 'ਚ ਬੱਕਰੀ ਨੇ ਸੂ ਪੈਣਾ, ਤੁਹਾਡੇ ਕੋਲੇ ਗਰਮ ਪਾਣੀ ਹਮੇਸ਼ਾ ਉਪਲਬਧ ਰਹਿਣਾ ਚਾਹੀਦਾ। ਛੋਟਾ ਗੀਜ਼ਰ ਜਿਹੜਾ ਹੈਗਾ ਉਹ FARM 'ਤੇ ਜ਼ਰੂਰ ਲਾਓ। ਚੀਜ਼ਾਂ ਬੜੀਆਂ ਛੋਟੀਆਂ ਛੋਟੀਆਂ, ਵਿਗਿਆਨਕ ਢੰਗ ਨਾਲ FARM ਕਰਨ ਦਾ ਇਹੀ ਫਰਕ ਹੈ। ਛੋਟਾ ਗੀਜ਼ਰ ਜ਼ਰੂਰ ਲਾਓ FARM 'ਤੇ, ਕੋਸੇ ਪਾਣੀ ਦੀ ਬੜੀ ਜ਼ਰੂਰਤ ਹੁੰਦੀ ਹੈ। ਪਰਾਲੀ ਜ਼ਰੂਰ ਉਪਲਬਧ ਹੋਵੇ, ਬੱਕਰੀ ਨੂੰ ਅੱਡ ਕਰਕੇ ਰੱਖਿਆ ਜਿੱਥੇ ਅਸੀਂ। ਕੰਬਲ ਪੁਰਾਣਾ ਜ਼ਰੂਰ ਹੋਣਾ ਚਾਹੀਦਾ ਉੱਥੇ। ਹੀਟਰ, ਛੋਟਾ ਹੀਟਰ ਚਾਰ ਪੰਜ ਫੁੱਟ ਦੀ ਉਚਾਈ ਤੇ, ਪੰਜ ਪੰਜ ਫੁੱਟ ਦੀ ਉਚਾਈ ਤੇ ਜ਼ਰੂਰ ਲੱਗਿਆ ਹੋਵੇ। ਉਹਦੇ ਬਹੁਤ ਸਾਰੇ ਫਾਇਦੇ ਮੈਂ ਤੁਹਾਨੂੰ ਅੱਗੇ ਦੱਸੂੰਗਾ। ਔਰ ਇਹ ਜੇ ਇਹ ਜੇ ਪਸ਼ੂਆਂ ਵਾਸਤੇ, ਬੱਕਰੀਆਂ ਵਾਸਤੇ ਅਸੀਂ ਖਾਸ ਧਿਆਨ ਕੀ ਰੱਖਣਾ ਹੁੰਦਾ ਹੈ। ਬੱਕਰੀਆਂ 'ਚ ਇੱਕ ਬਿਮਾਰੀ ਹੁੰਦੀ ਹੈ ਬਰੂਸੈਲਾ, ਬਰੂਸੈਲਾ ਮੈਲੀਟੈਂਸ ਜਿਹੜਾ ਬੈਕਟੀਰੀਆ ਬਹੁਤ ਹੀ ਖਤਰਨਾਕ ਹੈ। ਸੋ ਇਸ ਕਰਕੇ ਹੱਥ ਤੇ ਚੜਾਉਣ ਵਾਲੇ ਦਸਤਾਨੇ ਜਿਹੜੇ ਬਾਂਹ ਤੱਕ, ਪੂਰੀ ਬਾਂਹ ਤੱਕ ਜਿਹੜੇ ਆ ਜਾਣ, ਉਹ ਜ਼ਰੂਰ ਤੁਹਾਡੇ ਕੋਲੇ ਉਪਲਬਧ ਹੋਣੇ ਚਾਹੀਦੇ ਹੈਗੇ, ਇਹ ਬਹੁਤ ਜ਼ਰੂਰੀ ਹੈ। ਓ ਆਰ ਐਸ ਜਿਹੜਾ ਓ ਆਰ ਐਸ ਆਪਣਾ ਉਲਟੀਆਂ ਟੱਟੀਆਂ ਵਾਲਾ ਪਾਊਡਰ ਜਿਹੜਾ ਆਪਾਂ ਵਰਤਦੇ ਹਾਂ, ਉਹਦੀਆਂ ਚਾਰ ਪੰਜ ਪੁੜੀਆਂ ਤੁਹਾਡੇ ਕੋਲੇ ਹੋਣੀਆਂ ਚਾਹੀਦੀਆਂ। ਚੀਜ਼ਾਂ ਬੜੀਆਂ ਛੋਟੀਆਂ ਛੋਟੀਆਂ, ਪਰ ਆਪਾਂ ਇਹਦੇ ਬਾਰੇ ਗੱਲ ਕਰਾਂਗੇ, ਤੁਹਾਨੂੰ ਪਤਾ ਲੱਗ ਜੂਗਾ ਇਹਨਾਂ ਦੀ ਅਹਿਮੀਅਤ ਕੀ ਹੈ। ਦੋ ਹੋਮਿਓਪੈਥੀ ਦਵਾਈਆਂ ਨੇ ਜਿਹੜੀਆਂ ਜੇਰ ਪੈਣ 'ਚ ਮਦਦ ਕਰਦੀਆਂ, ਸੀਕਲ ਕੋਰ ਤੇ ਕੈਂਥਾਰਿਸ। ਦੋ ਸੌ ਦੋ ਸੌ ਪੋਟੈਂਸੀ ਦੀਆਂ ਦਵਾਈਆਂ ਉਪਲਬਧ ਹੋਣੀਆਂ ਚਾਹੀਦੀਆਂ, ਇੱਕ ਇੱਕ ਬੰਦ ਸ਼ੀਸ਼ੀ ਹੋਣੀ ਚਾਹੀਦੀ ਹੈ। ਹੁਣ ਕੀ ਕਰਨਾ, ਜਦੋਂ ਤੁਹਾਡੀ ਬੱਕਰੀ ਨੇ ਸੂਣਾ, ਕਦੇ ਨੰਗੇ ਹੱਥਾਂ ਨਾਲ ਬੱਚੇ ਬਾਹਰ ਨਾ ਕੱਢੋ। ਇਹ ਬੱਕਰੀ ਬਰੂਸੈਲਾ ਪੋਜ਼ੀਟਿਵ ਹੋ ਸਕਦੀ ਹੈ, ਬਿਮਾਰੀ ਤੁਹਾਡੇ 'ਚ ਆ ਸਕਦੀ ਹੈ। ਹਮੇਸ਼ਾ ਹੱਥਾਂ ਤੇ ਦਸਤਾਨੇ ਚੜ੍ਹਾ ਕੇ ਬੱਚੇ ਬਾਹਰ ਕੱਢਣੇ ਹੈ ਔਰ ਬੱਚਿਆਂ ਨੂੰ ਤੁਰੰਤ ਕੰਬਲ ਦੇ ਨਾਲ ਪੂੰਝ ਕੇ ਪਰਾਲੀ ਤੇ ਪਾ ਕੇ ਜਿਹੜਾ ਹੀਟਰ ਆਪਾਂ ਕਿਹਾ ਹੀਟਰ ਚਲਾ ਦੇਣਾ। ਪੰਤਾਲੀ ਪੰਜਾਹ ਮਿੰਟ ਤੱਕ ਬੱਚੇ ਆਪਣੇ ਸਰੀਰ ਦਾ ਟੈਂਪਰੇਚਰ ਨਹੀਂ ਮੇਨਟੇਨ ਕਰ ਸਕਦੇ। ਜੇ ਹੀਟਰ ਹੋਏਗਾ ਤਾਂ ਉਹਦੇ ਨਾਲ ਬੱਚਿਆਂ ਦਾ ਸਰੀਰ ਦਾ ਗਰਮੀ ਦੇ ਵਿੱਚ ਵੀ, ਕਿਉਂਕਿ ਰਾਤ ਵੇਲੇ ਬੜੀ ਫਿਰ ਵੀ ਮੌਸਮ ਬੱਚਿਆਂ ਵਾਸਤੇ ਠੰਡਾ ਹੀ ਹੈਗਾ, ਪੰਦਰਾਂ ਤੋਂ ਵੀਹ ਮਿੰਟ 'ਚ ਬੱਚਿਆਂ ਦਾ ਟੈਂਪਰੇਚਰ ਨਾਰਮਲ ਹੋ ਜਾਣਾ ਔਰ ਪੰਦਰਾਂ ਵੀਹ ਮਿੰਟ ਬਾਅਦ ਜਿਹੜਾ ਹੈਗਾ ਥਣ ਚੰਗੀ ਤਰ੍ਹਾਂ ਧੋ ਕੇ ਜਿਹੜਾ ਅਸੀਂ ਬੋਲਾ ਕੱਢ ਕੇ ਬੱਚੇ ਨੂੰ ਪਿਆ ਸਕਦੇ। ਆਮ ਤੌਰ ਤੇ ਬੱਚੇ ਨੂੰ ਸਾਰੇ ਦਿਨ 'ਚ ਤਿੰਨ ਸੌ ਐਮ ਐਲ ਬੋਲਾ ਚਾਹੀਦਾ ਹੁੰਦਾ ਵੱਧ ਤੋਂ ਵੱਧ, ਦੋ ਸੌ ਤਿੰਨ ਸੌ ਐਮ ਐਲ ਤੋਂ ਵੱਧ ਬੋਲਾ ਨਹੀਂ ਚਾਹੀਦਾ ਹੁੰਦਾ। ਸੌ ਸੌ ਐਮ ਐਲ ਦਿਨ 'ਚ ਤਿੰਨ ਵਾਰੀ ਪਿਆ ਸਕਦਾ। ਪਰ ਉਦੋਂ ਪਹਿਲਾਂ ਜਦੋਂ ਬੱਚੇ ਅਸੀਂ ਕੱਢ ਲਏ, ਬੱਚੇ ਆ ਗਏ ਬਾਹਰ, ਇੱਕ ਹੈ ਦੋ ਹੈ, ਤੁਸੀਂ ਕੀ ਕਰਨਾ, ਕੋਸੇ ਪਾਣੀ ਦੇ ਵਿੱਚ ਓ ਆਰ ਐਸ ਘੋਲ ਕੇ ਦੋ ਪੈਕਟ ਤਿੰਨ ਪੈਕਟ ਘੋਲ ਲਓ ਇੱਕ ਲੀਟਰ ਪਾਣੀ ਦੇ ਵਿੱਚ। ਅਸੀਂ ਕੀ ਕਰਨਾ, ਸਿਰਿੰਜ ਪੰਜਾਹ ਐਮ ਐਲ ਦੀ ਜਾਂ ਸੌ ਐਮ ਐਲ ਦੀ ਸਿਰਿੰਜ ਲਓ, ਉਹਦੀ ਜਿਹੜੀ ਤੂਈ ਹੁੰਦੀ ਹੈ ਮੂਹਰੇ ਜਿਹਤੇ ਸਿਰਿੰਜ ਫਿੱਟ ਸੂਈ ਫਿੱਟ ਹੁੰਦੀ ਹੈ, ਉਹਨੂੰ ਪਹਿਲਾਂ ਹੀ ਚਾਕੂ ਨਾਲ ਕੱਟ ਕੇ ਰੱਖੋ। ਚਾਰ ਪੰਜ ਸਿਰਿੰਜਾਂ ਕੋਸਾ ਪਾਣੀ ਜਿਹੜਾ ਓ ਆਰ ਐਸ ਵਾਲਾ ਹੈ ਉਹ ਬੱਕਰੀ ਨੂੰ ਪਿਆਓ ਸਿਰਿੰਜ ਨਾਲ। ਤੂਈ ਜਿਹੜੀ ਤਾਂ ਕੱਟਣੀ ਹੈ ਜਿੱਥੇ ਸੂਈ ਲੱਗਦੀ ਹੁੰਦੀ ਹੈ ਵੀ ਪਾਣੀ ਪ੍ਰੈਸ਼ਰ ਨਾਲ ਨਾ ਜਾਵੇ। ਜੇ ਪ੍ਰੈਸ਼ਰ ਨਾਲ ਜਾਊਗਾ ਪਾਣੀ ਤਾਂ ਉਹ ਸਾਹ ਦੀ ਨਾਲੀ 'ਚ ਜਾਣ ਦਾ ਚੱਕਰ ਹੁੰਦਾ। ਜੇ ਸੂਈ ਲਾਉਣ ਵਾਲੀ ਤੂਈ ਅਸੀਂ ਕੱਟਤੀ ਫਿਰ ਪਾਣੀ ਪ੍ਰੈਸ਼ਰ ਨਾਲ ਨਹੀਂ ਜਾਊਗਾ। ਓ ਆਰ ਐਸ ਦੇ ਵਿੱਚ ਕੀ ਹੈ, ਊਰਜਾ ਵੀ ਹੈ, ਪੋਟਾਸ਼ੀਅਮ ਵੀ ਹੈ, ਗਲੂਕੋਜ਼ ਵੀ ਹੈ। ਇਹ ਤੁਸੀਂ ਸ਼ੱਕਰ ਵੀ ਪਾ ਸਕਦੇ ਹੋ, ਪਰ ਦੇਖਿਆ ਜਾਵੇ ਤਾਂ ਕੋਈ ਲੋੜ ਨਹੀਂ ਹੁੰਦੀ ਪਾਉਣ ਦੀ। ਇਹ ਤੁਰੰਤ ਦੇਣ ਨਾਲ ਕੀ ਹੈ, ਪੋਟਾਸ਼ੀਅਮ ਦੀ ਘਾਟ ਪੂਰੀ ਹੋ ਜੂਗੀ, ਕਿਉਂਕਿ ਇਸ ਵੇਲੇ ਗਰਮੀਆਂ 'ਚ ਪੋਟਾਸ਼ੀਅਮ ਦੀ ਘਾਟ ਬਹੁਤ ਜ਼ਿਆਦਾ ਹੁੰਦੀ ਹੈ। ਊਰਜਾ ਦੀ ਘਾਟ ਪੂਰੀ ਹੋ ਜੂਗੀ। ਜਿਹੜੀ ਬੱਕਰੀ 'ਚ ਊਰਜਾ ਦੀ ਘਾਟ ਪੂਰੀ ਹੋ ਗਈ, ਪੋਟਾਸ਼ੀਅਮ ਦੀ ਘਾਟ ਪੂਰੀ ਹੋ ਗਈ, ਉਹਦੀ ਬੱਚੇਦਾਨੀ ਦੀ ਸਫਾਈ ਹੋਣ ਦੇ ਚਾਂਸ ਵੱਧ ਜਾਣਗੇ, ਬੱਕਰੀ ਨਿਢਾਲ ਨਹੀਂ ਹੋਊਗੀ, ਦੁੱਧ ਜਲਦੀ ਉਤਰੂਗਾ, ਜੇਰ ਜਲਦੀ ਪਊਗੀ। ਨਾਲ ਦੀ ਨਾਲ ਤੁਸੀਂ ਕੀ ਕਰਨਾ, ਜਿਹੜੇ ਦੋਨੇ ਆਪਾਂ ਦਵਾਈਆਂ ਦੀ ਗੱਲ ਕੀਤੀ ਹੈ, ਸੀਕਲ ਕੋਰ ਹੋਮਿਓਪੈਥੀ ਦਵਾਈ ਹੈ, ਕੈਂਥਾਰਿਸ ਹੋਮਿਓਪੈਥੀ ਦਵਾਈ ਹੈ। ਇਹ ਘੋਲ ਪਿਆਉਣ ਤੋਂ ਬਾਅਦ ਮੰਨ ਲਓ ਅੱਧਾ ਲੀਟਰ, ਦੋ ਸੌ, ਤਿੰਨ ਸੌ, ਪੰਜ ਸੌ ਐਮ ਐਲ ਜਿੰਨਾ ਵੀ ਪੀਤਾ ਉਹਨੇ, ਤੁਸੀਂ ਕੀ ਕਰਨਾ ਹੈ, ਇੱਕ ਇੱਕ ਐਮ ਐਲ ਦਵਾਈ ਪੰਜ ਪੰਜ ਮਿੰਟ ਬਾਅਦ ਦੇਣੀ ਸ਼ੁਰੂ ਕਰ ਦੇਣੀ ਹੈ। ਸਿਰਿੰਜ ਭਰ ਕੇ ਇੱਕ ਐਮ ਐਲ ਦਵਾਈ ਪਹਿਲਾਂ ਕੋਈ ਵੀ ਸ਼ੁਰੂ ਕਰ ਲਓ, ਸੀਕਲ ਕੋਰ ਜਾਂ ਕੈਂਥਾਰਿਸ, ਇੱਕ ਦਵਾਈ, ਫਿਰ ਦੂਜੀ ਦਵਾਈ, ਫਿਰ ਇੱਕ ਦਵਾਈ, ਫਿਰ ਦੂਜੀ ਦਵਾਈ। ਇਹ ਚਾਰ ਪੰਜ ਵਾਰੀ ਦਵਾਈ ਦਿਓ ਤੁਸੀਂ, ਜੇਰ ਪੈਣ ਦੀ ਸੰਭਾਵਨਾ ਬਹੁਤ ਜਲਦੀ ਹੋ ਜਾਊਗੀ ਤੇ ਵਧੀਆ ਚੰਗੀ ਤਰ੍ਹਾਂ ਸਫਾਈ ਹੋ ਜਾਊਗੀ। ਬੱਚਿਆਂ ਵਾਸਤੇ ਅਸੀਂ ਕੀ ਕਰਨਾ ਹੈ, ਬੌਲਾ ਪਿਆਉਣ ਤੋਂ ਪਹਿਲਾਂ ਬੱਚੇ ਦਾ ਨਾੜੂਆ ਕੱਟਣਾ ਬਹੁਤ ਜ਼ਰੂਰੀ ਹੈ। ਇੱਕ ਉਂਗਲ ਛੱਡ ਕੇ ਪੇਟ ਵੱਲੋਂ ਜਿਹੜਾ ਨਾੜੂਆ ਹੈਗਾ ਬੱਚੇ ਦਾ, ਤੁਸੀਂ ਕੀ ਕਰਨਾ ਹੈ, ਸਿੰਪਲ ਬੀਟਾਡੀਨ ਚਾਹੀਦੀ ਹੁੰਦੀ ਹੈ ਸਾਨੂੰ, ਕੋਸਾ ਪਾਣੀ ਆਪਣੇ ਕੋਲ ਹੈਗਾ ਹੀ ਹੈ, ਥੋੜ੍ਹਾ ਜਿਹਾ ਕੌਲੇ ਦੇ ਵਿੱਚ ਕੋਸਾ ਪਾਣੀ ਪਾਓ, ਵਿੱਚ ਉਹਦੇ ਬੀਟਾਡੀਨ ਪਾ ਲਓ। ਕੋਈ ਵੀ ਮਸ਼ੀਨ ਵਾਲਾ ਮਜ਼ਬੂਤ ਸੂਤੀ ਧਾਗਾ, ਤਕਰੀਬਨ ਅਸੀਂ ਦੇਖ ਲਈਏ ਵੀ ਅੱਧਾ ਕੁ ਫੁੱਟ ਸੂਤੀ ਧਾਗਾ ਤੁਸੀਂ ਕੱਟ ਲਓ ਪਹਿਲਾਂ। ਜੇ ਦੋ ਬੱਚੇ ਆ ਤਾਂ ਦੋ ਸੂਤੀ ਧਾਗੇ ਕੱਟ ਲਓ ਅੱਧਾ ਅੱਧਾ ਫੁੱਟ ਦੇ। ਤਾਂ ਉੱਥੇ ਕੀ ਕਰਨਾ ਤੁਸੀਂ, ਮਤਲਬ ਕਿ ਇੱਕ ਗਿੱਠ ਲੰਬਾ ਧਾਗਾ ਚਾਹੀਦਾ ਹੁੰਦਾ ਜੇ ਅਸੀਂ ਮੋਟਾ ਹਿਸਾਬ ਲਾਈਏ। ਬੀਟਾਡੀਨ ਚ ਪਾਓ ਸੂਤੀ ਧਾਗਾ ਚੰਗੀ ਤਰ੍ਹਾਂ, ਨਾੜੂਆ ਜਿਹੜਾ ਹੈਗਾ ਇੱਕ ਉਂਗਲ ਪੇਟ ਵੱਲੋਂ ਛੱਡ ਕੇ ਤੁਸੀਂ ਚੰਗੀ ਤਰ੍ਹਾਂ ਤਿੰਨ ਚਾਰ ਗੰਢਾਂ ਮਾਰ ਦੇਣੀਆਂ ਤੇ ਇਹਦੇ ਨਾਲ ਕੀ ਹੋਊਗਾ? ਬੱਚੇ ਦੀ ਇਨਫੈਕਸ਼ਨ ਨਹੀਂ ਹੋਏਗੀ, ਨਮੋਨੀਆ ਨਹੀਂ ਹੋਊਗਾ, ਬੱਚੇ ਨੂੰ ਮੋਖ ਲੱਗਣ ਦੇ ਚਾਂਸ ਬਹੁਤ ਘੱਟ ਜਾਣਗੇ ਤੇ ਹੋਰ ਵੀ ਬੱਚਾ ਬਿਮਾਰੀਆਂ ਤੋਂ ਬਚਿਆ ਰਹੇਗਾ। ਇਹ ਵਾਇਰਲ ਬਿਮਾਰੀਆਂ ਸਾਰੀਆਂ ਨਾੜੂਏ ਰਾਹੀਂ ਹੁੰਦੀਆਂ, ਕਿਉਂਕਿ ਨਾੜੂਆ ਦੋ ਤਿੰਨ ਦਿਨ ਤੱਕ ਖੁੱਲ੍ਹਾ ਰਹਿੰਦਾ ਹੈਗਾ। ਇੱਕ ਉਂਗਲ ਪੇਟ ਵੱਲੋਂ ਛੱਡ ਕੇ ਤਿੰਨ ਚਾਰ ਗੰਢਾਂ ਮਾਰ ਦੇਣੀ ਹੈ। ਬਾਕੀ ਜਿਹੜਾ ਬਚ ਗਿਆ ਨਾੜੂਆ, ਅੱਧੀ ਉਂਗਲ ਛੱਡ ਕੇ ਥੱਲੋਂ ਕੱਟ ਦੇਣਾ ਕੈਂਚੀ ਨਾਲ। ਉਹ ਕੈਂਚੀ ਨੂੰ ਤੁਸੀਂ ਬੀਟਾਡੀਨ ਨਾਲ ਸਾਫ਼ ਕਰ ਲਓ ਮਾੜਾ ਜਿਹਾ, ਉਹਦੇ ਨਾਲ ਤੁਹਾਡਾ ਹੈਗਾ ਨਾੜੂਆ ਜਿਹੜਾ ਹੈਗਾ ਸਟਰਲਾਈਜ਼ ਤਰੀਕੇ ਨਾਲ ਕੀਟਾਣੂ ਰਹਿਤ ਹੋ ਜਾਊਗਾ, ਇਨਫੈਕਸ਼ਨ ਨਹੀਂ ਹੋਊਗੀ। ਇਹ ਕੰਮ ਕਰਨਾ ਬਹੁਤ ਜ਼ਰੂਰੀ ਹੈ। ਇਸ ਤੋਂ ਬਾਅਦ ਬੌਲੀ ਪਿਆਣੀ ਜ਼ਰੂਰੀ ਹੈ। ਦੇਖੋ, ਇਹ ਵਿਗਿਆਨਕ ਚੀਜ਼ਾਂ ਨੇ। ਬੌਲੀ ਬੱਚੇ ਨੂੰ ਜਦੋਂ ਪਿਆਉਣੀ ਹੈ ਤੁਸੀਂ, ਬੌਲੀ ਪਿਆਉਣ ਤੋਂ ਬਾਅਦ ਬੱਚੇ ਨੂੰ ਅੱਡ ਕਰਨਾ ਜ਼ਰੂਰੀ ਹੈ। ਜੇ ਬੱਚੇ ਨਾਲ ਹੀ ਰਹਿਣਗੇ ਮਾਂ ਦੇ, ਉਹਨਾਂ ਨੇ ਬਾਰ-ਬਾਰ ਦੁੱਧ ਚੁੰਘੀ ਜਾਣਾ, ਆਪ ਵੀ ਬਿਮਾਰ ਹੋਣਾ, ਮਾਂ ਨੂੰ ਵੀ ਟਿਕਣ ਨਹੀਂ ਦੇਣਾ ਹੈਗਾ। ਇਹ ਚੀਜ਼ਾਂ ਮੁੱਢ ਨੇ, ਕਿਉਂਕਿ ਜੇ ਅਸੀਂ ਚਾਹੁੰਦੇ ਹਾਂ ਵੀ ਸਾਡੀ ਬੱਕਰੀ ਦੋ ਸਾਲ 'ਚ ਦੋ ਵਾਰੀ ਸੂਆ ਦੇਵੇ, ਤਾਂ ਇਹ ਚੀਜ਼ਾਂ ਕਰਨੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ। ਬਹੁਤ ਸਾਰੀਆਂ ਵਿਗਿਆਨਕ ਚੀਜ਼ਾਂ ਨੇ, ਆਪਾਂ ਗੱਲਾਂ ਕਰਦੇ ਰਵਾਂਗੇ ਉਹਦੇ ਬਾਰੇ, ਪਰ ਸੂਣ ਵਾਲੇ ਤਾਜ਼ੇ ਸੂਏ ਪਸ਼ੂਆਂ ਵਾਸਤੇ, ਬੱਕਰੀਆਂ ਵਾਸਤੇ, ਅੱਗੇ ਬੱਚਿਆਂ ਦੀ ਸੰਭਾਲ ਵਾਸਤੇ ਕੀ ਖੁਰਾਕ ਦੇਣੀ ਹੈ, ਮਾਂ ਨੂੰ ਕੀ ਖੁਰਾਕ ਦੇਣੀ ਹੈ, ਬੱਚੇ ਨੂੰ ਕੀ ਖੁਰਾਕ ਦੇਣੀ ਹੈ, ਇਹ ਚੀਜ਼ਾਂ ਬਾਰੇ ਤੁਹਾਨੂੰ ਵਿਗਿਆਨਕ ਜਾਣਕਾਰੀ ਹੋਣੀ ਜ਼ਰੂਰੀ ਹੈ। ਔਰ ਇਹਦੇ ਬਾਰੇ ਹੋਰ ਵੀ ਬਹੁਤ ਸਾਰੀ ਜਿਹੜੀ ਹੈਗੀ ਜਾਣਕਾਰੀ, ਕੋਈ ਸਵਾਲ ਹੋਵੇ ਤੁਸੀਂ ਆਪਣਾ ਕਮੈਂਟ ਬਾਕਸ 'ਚ ਲਿਖ ਸਕਦੇ ਹੋ। ਇਹਦੇ ਬਾਰੇ ਆਪਾਂ ਪੂਰੀ ਸੀਰੀਜ਼ ਚਲਾਵਾਂਗੇ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।